ਚੱਲ ਬਾਈ।
ਇਹ ਆਏ ਆ ਬਈ ਕਈ ਵਾਰੀ ਗੱਲਬਾਤ ਜਿਵੇਂ ਕਈ ਵਾਰੀ ਕੋਈ ਜਿਵੇਂ ਹੁਣ ਵਿੱਚ ਸਾਨਾਂ ਦੀ ਐਡ ਹੋਈ ਹੁੰਦੀ ਆ ਵੱਧ ਹਨਾ, ਕਈ ਵਾਰੀ ਸੱਦ ਕੇ ਅਗਲਾ ਕਰਵਾ ਦਿੰਦਾ ਹੈਗਾ ਤੇ ਉਹਨਾਂ ਸਾਨਾਂ ਦੇ ਟੀਕੇ ਵਿਕੀ ਜਾਂਦੇ ਨੇਗੇ। ਸਾਹਣ ਇੰਨੇ ਉਹ ਚੰਗੇ ਨਹੀਂ ਹੁੰਦੇ ਰਿਕਾਰਡ ਵਾਲੇ, ਚਾਰ ਚਾਰ ਪੰਜ ਪੰਜ ਸੌ ਦਾ ਟੀਕਾ ਵੇਚੀ ਜਾਂਦੇ ਨੇ ਉਹ। ਇਹ।
ਤੇ ਐਡਮ ਬੁੱਲ ਦਾ ਜਿਹੜਾ ਸੀਮਨ ਲੈਣ ਆਏ ਹੋਏ ਨੇ ਆਪਣੇ ਕੋਲੇ ਬਾਈ ਹੋਰੀ, ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਐਡਮ ਬੁੱਲ ਦੇ ਤੁਹਾਨੂੰ ਇੱਕ ਵਾਰ ਦਰਸ਼ਨ ਕਰਵਾ ਦਈਏ ਤੇ ਆਪਾਂ ਇੱਕ ਵਾਰ ਤੁਹਾਨੂੰ ਇੱਕ ਜਿਹੜੀਆਂ ਬਰੀਕੀਆਂ ਚੈੱਕ ਕਰਵਾ ਦਈਏ ਜਿਹੜੀਆਂ ਵੀ ਤੁਸੀਂ ਸੀਮਨ ਲਵਾਉਣ ਤੋਂ ਪਹਿਲਾਂ ਝੋਟਿਆਂ ਦੇ ਵਿੱਚ ਚੈੱਕ ਕਰਨੀਆਂ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਮੈਂ ਇੱਧਰਲੇ ਪਾਸੇ ਦਿਖਾਉਣਾਗਾ, ਤੇ ਆਹ ਦੇਖੋ ਸੀ ਪਿੱਛੋਂ ਜਿਹੜੀ ਵੀ ਇਹਦੇ ਆਪਾਂ ਕਹਿ ਲਈਏ ਵੀ ਇਹ ਆਹ ਜਿਹੜਾ ਕਿੰਨਾ ਵੀ ਆਪਾਂ ਕਹਿ ਲਈਏ ਜੇ ਵੀ ਕਿੰਨਾ ਜਿਹੜਾ ਬਾਹਰ ਨੂੰ ਆ ਰਿਹਾ ਹੈਗਾ। ਜਿਹੜੀ ਜਿਹੜੇ ਝੋਟੇ ਦੇ ਆਹ ਚੀਜ਼ ਜ਼ਿਆਦਾ ਬਾਹਰ ਨੂੰ ਹੋਊ ਨਾ, ਉਹ ਝੋਟੇ ਦੀ ਜਿਹੜੀ ਆ ਝੋਟੀਆਂ ਦਾ ਆਰਡਰ ਹੈਗਾ ਬਾਹਰ ਕੱਢਣਾ ਹੈਗਾ, ਕਿਉਂਕਿ ਇਹ ਝੋਟੇ ਦੇ ਵੀ ਇੱਕ ਤਰ੍ਹਾਂ ਦਾ ਆਰਡਰ ਹੀ ਆਪਾਂ ਕਹਿ ਸਕਦੇ। ਦੇਖੋ ਕਿੰਨਾ ਜ਼ਿਆਦਾ ਬਾਹਰ ਹੈਗਾ ਇਹ, ਤੇ ਇੱਥੇ ਥੋੜ੍ਹੀ ਜਿਹੀ ਧੁੱਪ ਪੈਂਦੀ ਹੈ, ਹੁਣ ਦਿਨੋਂ ਹਟ ਗਿਆ, ਪਹਿਲਾਂ ਵੀ ਸਾਫ਼ ਦਿਖ ਰਿਹਾ ਸੀਗਾ। ਤੇ ਬਾਕੀ ਗੱਲ ਜੇ ਆਪਾਂ ਕਰੀਏ ਜਿਵੇਂ ਟੈਸਟੀਕਲ ਨੇ ਇਹਦੇ, ਹੁਣ ਲੱਤਾਂ ਜੋੜਨੇ ਵੀ ਪਿੱਛੇ ਨੂੰ ਆ ਗਏ, ਵੀ ਪਿਛਲੀਆਂ ਆ ਦੇਖੋ ਪਿੱਛੇ ਨੂੰ ਆ ਗਏ, ਜੇ ਸਿੱਧੇ ਨਹੀਂ ਹੈਗੇ, ਵੀ ਪਿੱਛੇ ਨੂੰ ਜ਼ਿਆਦਾ ਵੀ ਜਿਹੜੇ ਸਾਹਨ ਦੇ ਜਿਹੜੇ ਟੈਸਟੀਕਲ ਆ ਬਿਲਕੁਲ ਸਿੱਧੇ ਹੁੰਦੇ ਆ, ਵੀ ਪਿੱਛੇ ਨੂੰ ਢਲਵੇਂ ਨਹੀਂ ਹੁੰਦੇ ਹੈਗੇ। ਉਹ ਜਿਹੜੇ ਸਾਹਣ ਦੇ ਟੈਸਟੀਕਲ ਪਿੱਛੇ ਨੂੰ ਢਲਵੇਂ ਹੋਣਗੇ ਤੇ ਉਹਦੀਆਂ ਝੋਟੀਆਂ ਦਾ ਆਰਡਰ ਜਿਹੜਾ ਪਿੱਛੇ ਨੂੰ ਬਾਹਰ ਆਊਗਾ, ਤੇ ਜੇ ਆਰਡਰ ਜਿਹੜਾ ਬਾਹਰ ਬਾਹਰ ਨੂੰ ਹੋਊਗਾ ਤਾਂ ਹੀ ਜਿਹੜੀ ਝੋਟੀ ਦਾ ਰੇਟ ਵਧੂਗਾ, ਤਾਂ ਹੀ ਉਹਨੇ ਦੁੱਧ ਵੱਧ ਦੇਣਾ। ਜਿਹਦਾ ਟੈਸਟ ਆਪਣਾ ਆਰਡਰ ਹੈਗਾ ਝੋਟੀ ਦਾ ਸਿੱਧਾ ਹੋਊਗਾ, ਬਾਹਰ ਘੱਟ ਦਿਖੂਗਾ, ਆਪਾਂ ਕਹਿ ਲਈਏ ਵੀ ਉਹਨੇ ਦੁੱਧ ਵੀ ਘੱਟ ਦੇਣਾ ਤੇ ਉਹਨਾਂ ਦਾ ਰੇਟ ਵੀ ਘੱਟ ਹੀ ਰਹੂਗਾ ਜੇ ਆਪਾਂ ਨੇ ਵੇਚਣੀ ਆ। ਬਾਕੀ ਗੱਲਬਾਤ ਆਪਾਂ ਕਰਦੇ ਹਾਂ ਬਾਈ ਹੋਰਾਂ ਦੇ ਨਾਲ। ਬਾਈ ਹੋਰੀ ਸੀਮਨ ਲੈਣ ਆਏ ਆਗੇ। ਸਤਿ ਸ਼੍ਰੀ ਅਕਾਲ ਬਾਈ, ਉੱਚੀ ਬੋਲਿਓ ਬਾਈ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਦਵਿੰਦਰਪਾਲ ਆ ਜੀ, ਪਿੰਡ ਫੱਤਾ ਮਾਲੋਕਾ, ਜ਼ਿਲ੍ਹਾ ਮਾਨਸਾ।
ਦਵਿੰਦਰਪਾਲ ਬਾਈ। ਕਿਹੜਾ ਪਿੰਡ ਬਾਈ?
ਫੱਤਾ ਮਾਲੋਕਾ, ਜ਼ਿਲ੍ਹਾ ਮਾਨਸਾ।
ਫੱਤਾ ਮਾਲੋਕਾ ਬਾਈ, ਜ਼ਿਲ੍ਹਾ ਮਾਨਸਾ ਆ ਗਿਆ। ਠੀਕ ਆ ਬਾਈ।
ਹਾਂ ਬਈ,
ਇਹ ਬਾਈ ਕਿੱਥੇ ਪੈ ਜਾਂਦਾ ਆਪਣਾ? ਝਨੀਰ ਦੇ ਨੇੜੇ ਪੈ ਜਾਂਦਾ, ਝਨੀਰ ਤੋਂ ਤਿੰਨ ਕਿਲੋਮੀਟਰ ਅੱਗੇ।
ਇਹ ਝਨੀਰ ਦੇ ਨਾਲ ਆ ਬਈ, ਤਿੰਨ ਕਿਲੋਮੀਟਰ ਅੱਗੇ। ਹਾਂ, ਮਾਨਸਾ ਤੋਂ ਸਰਸੇ ਨੂੰ ਸੜਕ ਜਾਂਦੀ ਆ, ਉਹਦੇ ਉੱਤੇ ਆ।
ਅੱਛਾ ਠੀਕ ਆ ਬਾਈ।
ਹਾਂ
ਤੇ ਬਾਈ ਸੀਮਨ ਲੈਣ ਪਹੁੰਚੇ ਹੋਏ ਹੋ ਤੁਸੀਂ, ਤੇ ਬਾਈ ਸੀਮਨ ਤਾਂ ਪਹਿਲੀ ਵਾਰੀ ਵਰਤਦੇ ਹੋ ਹਨਾ ਤੁਸੀਂ?
ਹਾਂ ਹਾਂ ਬਈ,
ਤੇ ਬਾਈ ਤੁਸੀਂ ਚੈੱਕ ਕੀ ਕੀਤਾ ਝੋਟੇ ਦੇ ਵਿੱਚ ਜਿਹੜਾ ਵੀ ਸੀਮਨ ਲੈਣ ਵਾਸਤੇ ਤੁਸੀਂ ਆਏ ਹੋ?
ਇਹਦੀਆਂ ਝੋਟੀਆਂ ਚੰਗਾ ਦੁੱਧ ਦਿੰਦੀਆਂ ਬਈ।
ਅੱਛਾ ਬਾਈ, ਤੇ ਵੀ ਤੁਸੀਂ ਵੀ
ਹਾਂ ਠੀਕ ਹੈ ਜੀ, ਮੱਝ ਤੇ ਅੱਠ ਕਿਲੋ ਵਾਲੀ ਤੇ ਵੀ ਬਾਰਾਂ ਤੇਰਾਂ ਕਿਲੋ ਦੁੱਧ ਕੱਢਦੀਆਂ ਨੇ ਝੋਟੀਆਂ ਦੀਆਂ।
ਅੱਛਾ ਬਾਈ, ਠੀਕ ਆ ਬਾਈ।
ਹਾਂ ਬਈ,
ਤੇ ਬਾਈ ਸੀਮਨ ਹੁਣ ਤੁਸੀਂ ਲੈਣ ਆਏ ਹੋਗੇ, ਤੇ ਬਾਈ ਸਰਵਿਸ ਕਰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਹਾਂ ਬਈ, ਨੌ ਸਾਲ ਹੋ ਗਏ ਬਈ।
ਨੌ ਸਾਲ ਹੋ ਗਏ।
ਹਾਂ।
ਤੇ ਬਾਈ ਕਿੰਨੇ ਕੁ ਆਪਾਂ ਕਹਿ ਲਈਏ ਵੀ ਰੋਜ਼ ਦੀ ਰੋਜ਼ ਹੀ ਹੁਣ ਡਾਕਟਰੀ ਦਾ ਕੰਮ ਆ, ਨੌ ਸਾਲਾਂ ਤੋਂ ਕੰਮ ਕਰ ਰਹੇ ਹੋ, ਤਜਰਬਾ ਬਾਈ ਤੁਹਾਡਾ ਵੱਡਾ ਹੋਊਗਾ।
ਹੂੰ ਹੂੰ
ਤੇ ਬਾਈ ਪਹਿਲਾਂ ਤੁਸੀਂ ਚੰਗੇ ਸਾਨਾਂ ਦੇ ਸੀਮਨ ਵਰਤ ਰਹੇ ਹੋ?
ਹਾਂ ਬਈ, ਸਾਰਿਆਂ ਦੀ ਵਰਤ ਲੈਂਦੇ ਆਪਾਂ ਤਾਂ। ਹਾਂ, ਜਿਹੜੇ ਲੋਕ ਕਹਿੰਦੇ ਆ ਵੀ ਆਪਾਂ ਉਹ ਸੀਮਨ ਵਰਤ ਲੈਂਦੇ ਆ, ਅਗਲੇ ਨੂੰ ਮਿਲ ਜਾਂਦਾ ਸੀਮਨ, ਆਪਣੇ ਕੋਲੇ ਆਉਂਦੇ ਹੀ ਰਹਿੰਦੇ ਆ ਹਫਤੇ ਦੀ ਹਫਤੇ।
ਅੱਛਾ ਬਾਈ, ਜਿਨ੍ਹਾਂ ਦੇ ਰਿਕਾਰਡ ਹੈਗੇ ਆ। ਅੱਛਾ ਬਾਈ, ਠੀਕ। ਅੱਛਾ ਬਾਈ,
ਹਾਂ, ਜਿਹੜਾ ਅਗਲਾ ਕਹਿ ਜਾਂਦਾ ਉਹ ਮੰਗਾ ਲੈਂਦੇ ਆ।
ਠੀਕ ਆ ਬਾਈ।
ਹਾਂ, ਇਹਦੀਆਂ ਆਪਾਂ ਝੋਟੀਆਂ ਦੇਖੀਆਂ ਤਾਂ ਸੀਮਨ ਲੈਣ ਆਇਆ ਇਹਦੇ।
ਅੱਛਾ ਬਾਈ, ਝੋਟੀਆਂ ਦੇਖ ਕੇ ਫੇਰ ਹੀ ਸੀਮਨ ਲੈਣੇ, ਵੀ ਹਰੇਕ ਬੁੱਲ ਦਾ ਬਈ ਐਂ ਦੇਖ ਕੇ ਉਹ ਕਰਦੇ ਵੀ ਰਿਕਾਰਡ ਦੇਖ ਕੇ ਸਾਰਾ।
ਹਾਂ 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 ਅਗਲਾ ਕਹਿ ਜਾਂਦਾ ਨਾ ਰਿਕਾਰਡ ਚੰਗਾ ਚਾਹੀਦਾ ਆਪਾਂ ਨੂੰ, ਇਹ ਤਾਂ ਵਧੀਆ ਲੱਗਿਆ ਬਈ।
ਅੱਛਾ ਬਾਈ, ਠੀਕ
ਅੱਠ ਕਿਲੋ ਵਾਲੀ ਤੇ ਵੀ ਬਾਰਾਂ ਤੇਰਾਂ ਕਿਲੋ ਦੁੱਧ ਦਿੰਦੀ ਇਹਦੀ ਝੋਟੀ।
ਠੀਕ ਆ ਬਾਈ।
ਹੂੰ।
ਇਹਦਾ ਪਿਛਲਾ ਰਿਕਾਰਡ ਵੀ ਚੰਗਾ ਦੁੱਧ ਦਾ।
ਅੱਛਾ ਬਾਈ,
ਹਾਂ, ਮਾਂ ਮੂੰਹ ਦਾ ਵੀ ਚੰਗਾ ਗਾ, ਗਾਹਾਂ ਜਿਹੜਾ ਪਿਓ ਆ ਉਹਦਾ ਵੀ ਚੰਗਾ ਗਾ ਰਿਕਾਰਡ।
ਠੀਕ ਆ ਬਾਈ। ਅੱਛਾ ਬਾਈ, ਦੁੱਧ ਵਾਲੀ ਲੈਣ ਦੇਖ ਕੇ ਤੁਸੀਂ ਉਦੋਂ ਬਾਅਦ ਹੀ ਫਿਰ ਸੀਮਨ ਸਿਲੈਕਟ ਕਰਿਆ।
ਹਾਂ ਹਾਂ, ਦੁੱਧ ਵਾਲੀ ਲਾਈਨ ਦੇਖ ਕੇ ਉਹ ਕਰਿਆ।
ਤੇ ਫਿਰ ਬਾਈ ਅੱਜ ਬਾਈ ਹੋਰਾਂ ਤੋਂ ਸੀਮਨ ਲੈ ਚੱਲਿਓ ਸੀ।
ਹਾਂ
ਤੇ ਬਾਈ ਜੇ ਆਪਾਂ ਗੱਲਬਾਤ ਕਰੀਏ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਤੁਸੀਂ ਸਪਲਾਈ ਦਿੰਦੇ ਹੋ ਜਾਂ ਕਿੱਥੇ ਕੁ ਤੱਕ ਆਪਾਂ ਕਹਿ ਲਈਏ ਵੀ ਮਾਰ ਕਰਦੇ ਹੋ ਵੀ ਸੀਮਨ ਟੀਕ
ਹਾਂ ਹਾਂ। ਆਪਾਂ ਪਿੰਡ ਦੇ ਆਪ ਤੋਂ ਤੀਹ ਚਾਲੀ ਕਿਲੋਮੀਟਰ ਤੇ ਵਗ ਜਾਂਦੇ ਆ ਬਈ, ਕੋਈ ਨਹੀਂ।
ਆਲੇ ਦਾਲੇ, ਆਪਾਂ ਕਹਿ ਲਈਏ ਵੀ ਤੀਹ ਚਾਲੀ ਕਿਲੋਮੀਟਰ ਚੜ੍ਹਦੇ ਨੂੰ, ਤੀਹ ਚਾਲੀ ਕਿਲੋਮੀਟਰ ਛਿਪਦੇ ਨੂੰ, ਵੀ ਸੱਠ ਸੱਤਰ ਕਿਲੋਮੀਟਰ ਦੇ ਗੇੜੇ 'ਚ ਮਾਰ ਕਰਦੇ ਹੋਗੇ?
ਹਾਂ ਹਾਂ ਹਾਂ, ਚਾਰੇ ਪਾਸੇ। ਹਾਂ, ਕਿਤੇ ਮਰਜ਼ੀ ਸਾਥ ਸਕਦਾ ਕੋਈ, ਆਪਾਂ ਨੂੰ ਕੋਈ ਉਹ ਨਹੀਂ ਗਾ, ਜਾਇਜ਼ ਰੇਟ ਹੋਊਗਾ, ਇੰਨੀ ਗਾ ਵੀ ਆਪਾਂ ਅਗਲੇ ਨੂੰ।
ਅੱਛਾ ਬਾਈ, ਠੀਕ ਆ ਬਾਈ। ਸੀਮਨ ਦਾ ਰੇਟ ਵੀ ਜਾਇਜ਼ ਹੀ ਰਹਿੰਦਾ ਬਾਈ।
ਹਾਂ ਹਾਂ ਹਾਂ।
ਠੀਕ ਹੈ ਬਾਈ। ਤੇ ਬਾਈ ਫਿਰ ਸੀਮਨ ਅੱਜ ਲੈ ਲਿਆ ਤੁਸੀਂ।
ਹਾਂ ਬਈ।
ਤੇ ਤੇ ਬਾਈ ਆਪਾਂ ਗੱਲਬਾਤ ਮਾੜੀ ਤੇ ਆ ਬਾਈ ਹੋਰਾਂ ਦੇ ਨਾਲ ਵੀ ਕਰਦੇ ਆਂਗੇ। ਤੇ ਕੀ ਹਾਲ ਆ ਬਾਈ?
ਠੀਕ ਠਾਕ ਬਾਈ, ਵਧੀਆ।
ਤੇ ਕੀ ਨਾਮ ਆ ਬਾਈ ਆਪਣਾ?
ਆਪਣਾ ਮਨਪ੍ਰੀਤ ਝੰਡੂ ਗਈ।
ਮਨਪ੍ਰੀਤ ਝੰਡੂ ਕੇ ਹੈ ਬਾਈ।
ਹਾਂਜੀ
ਤੇ ਬਾਈ ਪਿੰਡ ਤੁਸੀਂ ਦੱਸਿਆ ਤਾਂ ਝੰਡੂ ਕੇ।
ਹਾਂਜੀ।
ਤੇ ਬਾਈ ਆਪਣਾ ਬਾਈ ਹੋਰਾਂ ਦੇ ਨਾਲ ਕਿਵੇਂ, ਤੁਸੀਂ ਵੀ ਡਾਕਟਰ ਹੋ ਬਾਈ?
ਨਹੀਂ ਬਾਈ, ਮੈਂ ਤਾਂ ਇਹ ਬਾਈ ਨੂੰ ਕੋਟੜੇ ਮਿਲਿਆ ਸੀਗਾ, ਉਹ ਆ ਬਾਈ ਨੂੰ, ਜਿਹੜੇ ਸਾਹਨ ਵਾਲੇ ਨੂੰ ਬਾਈ, ਉੱਥੇ ਦੀਆਂ ਬਾਈ, ਉੱਥੇ ਦੇ ਕੋਲੇ ਮੈਂ ਦੇਖੀਆਂ ਸੀਗੀਆਂ ਕੱਟੀਆਂ ਦੀਆਂ ਫੋਟੋਆਂ।
ਕਿਹੜੇ ਬਾਈ ਨੂੰ ਬਾਈ? ਆ ਸਾਹਨ ਵਾਲੇ ਨੂੰ, ਲੱਡੂ ਨੂੰ, ਆ ਹਰਪ੍ਰੀਤ ਨੂੰ। ਅੱਛਾ ਬਾਈ,
ਬਾਕੀ ਇਹ ਬਾਈ ਕੋਲੇ ਘਰੇ ਵੀ ਇਹਦੀਆਂ ਕੱਟੀਆਂ ਦੋ ਹੈਗੀਆਂ ਨੇ।
ਘਰੇ ਦੋ ਹੈਗੀਆਂ ਨੇ।
ਹਾਂ ਬਾਈ, ਪਹਿਲਾਂ ਨਾ ਉਹ ਬਾਰਾਂ ਬਾਰਾਂ ਕਿੱਲੋ ਤੇਰਾਂ ਕਿੱਲੋ ਦੁੱਧ ਦੇਈ ਜਾਂਦੀਆਂ ਨੇ।
ਠੀਕ ਆ ਬਾਈ।
ਹਾਂ, ਤੇ ਆਪਾਂ ਤਾਂ ਕਰਕੇ ਬਾਈ ਇਹ ਡਾਕਟਰ ਨੂੰ ਕਹਿ ਕੇ ਮੈਂ ਇਹਦਾ ਸੀਮਨ ਲੈਣ ਆਇਆ ਗਾ। ਹਾਂ ਮੈਂ ਹਾਂ ਹਾਂ
ਅੱਛਾ ਬਾਈ, ਤੇ ਤੁਸੀਂ ਭਰਵਾਉਣ ਵਾਸਤੇ ਬਾ ਡਾਕਟਰ ਨੂੰ ਨਾਲ ਲੈ ਕੇ ਆਏ ਤੇ ਡਾਕਟਰ ਨੇ ਦੇਖ ਕੇ ਰਿਕਾਰਡ ਹੋਰ ਡੋਜ਼ ਨਾਲ ਰੱਖ ਲਈ।
ਹਾਂ ਹਾਂ ਬਾਈ, ਹੁਣ ਇਹਦਾ ਸੀਮਨ ਭਰਵਾਉਣਾ, ਮੇਰੇ ਕੋਲ ਦੋ ਝੋਟੀਆਂ ਨੇ, ਉਹਨਾਂ ਦੇ ਭਰਵਾਉਣਾ ਗਾ।
ਠੀਕ ਹੈ ਬਾਈ। ਅੱਛਾ ਬਾਈ, ਤੁਸੀਂ ਵੀ?
ਹਾਂ, ਬਾਕੀ ਉਹ ਝੋਟੀਆਂ ਠੰਡੀਆਂ ਨੇ ਬਾਈ, ਵਧੀਆ ਯਾਰ।
ਅੱਛਾ,
ਹਾਂ, ਇਹਦੇ ਕੋਲ ਅਸੀਂ ਵੀਡੀਓ ਦੇਖੀਆਂ ਬਾਈ ਕੋਲੇ, ਤੇ ਹੁਣ ਪਿੰਡ ਵੀ ਗੇੜਾ ਮਾਰ ਕੇ ਆਵਾਂਗੇ ਇਹਦੇ ਕੋਲੇ।
ਠੀਕ ਹੈ ਬਾਈ।
ਤੇ ਬਾਕੀ ਫਿਰ ਹੋਰ ਵੀ ਆ, ਜਿਵੇਂ ਮੰਨ ਕੇ ਚੱਲ ਹੁਣ ਪਹਿਲਾਂ ਝੋਟੀਆਂ ਇਹਦੀਆਂ ਕਈ ਵਾਰੀ ਰਹਿੰਦੀਆਂ ਨਹੀਂ ਹੁੰਦੀਆਂ ਕਿਸੇ ਸਾਹਣ ਦੀਆਂ, ਜੇ ਇਹ ਸਾਹਣ ਦਾ ਟੀਕਾ ਲੱਗਿਆ ਇੱਕ ਦੋ ਦੇ ਤੇ ਰਹਿ ਜਾਂਦੀਆਂ ਨੇ।
ਠੀਕ ਹੈ ਬਾਈ। ਹਾਂਜੀ ਹਾਂਜੀ ਹਾਂਜੀ। ਅੱਛਾ, ਤੇ ਤੇ ਬਈ ਤੁਹਾਨੂੰ ਇਹ ਫਿਰ ਕਿਵੇਂ ਪਤਾ ਲੱਗਿਆ ਵੀ ਇਹਦੀਆਂ ਝੋਟੀਆਂ ਆ ਜਿਹਦੇ ਇਹਦਾ ਟੀਕਾ ਭਰਿਆ ਜਾਂਦਾ ਹੈਗਾ ਵੀ ਉਹ ਰਹਿੰਦੀ ਉਹ ਰਹਿੰਦੀ ਆ?
ਹਾਂ ਬਾਈ, ਉਹ ਬਈ ਸਵੇਰੇ ਆਏ ਸੀਗੇ ਅਸੀਂ ਇਹਦੇ ਡੈਡੀ ਕੋਲ ਇੱਥੇ, ਇਹ ਬਾਈ ਹੈ ਨਹੀਂ ਜਦੋਂ ਸੀਮਨ ਦੇਣ ਗਿਆ ਹੋਇਆ ਸੀਗਾ, ਤੇ ਉਦੋਂ ਨਾ ਇੱਥੇ ਲੋਕ ਖੜੇ ਸੀਗੇ ਸਟਾਲ ਤੇ ਸਾਈਡਾਂ ਤੇ, ਉਹ ਗੱਲਾਂ ਕਰੀ ਜਾਂਦੇ ਸੀਗੇ ਵੀ ਜੇ ਮੰਨ ਕੇ ਚੱਲ ਕਈ ਵਾਰੀ ਕੋਈ ਝੋਟੀ ਫਰਿਆਕ ਹੁੰਦੀ ਆ ਜਾਂ ਕਈ ਵਾਰੀ ਕਿਸੇ ਸਾਹਣ ਦਾ ਟੀਕਾ ਨਹੀਂ ਰਹਿੰਦਾ, ਤਾਂ ਵੀ ਜਿਹੜਾ ਨੇ ਇਹ ਟੀਕਾ ਵਰਤਿਆ ਇਹਦਾ, ਉਹ ਝੋਟੀਆਂ ਗੱਭਣ ਹੋਈਆਂ ਨੇ ਪਹਿਲੇ ਟੀਕੇ ਦੀ।
ਅੱਛਾ ਜੀ, ਠੀਕ ਆ ਬਾਈ। ਅੱਛਾ ਬਾਈ। ਹਾਂਜੀ। ਅੱਛਾ ਅੱਛਾ ਬਾਈ, ਜਿਹੜੇ ਲੋਕਾਂ ਦੀਆਂ ਮੱਝਾਂ ਰਿਪੀਟ ਹੋਈਆਂ ਸੀਗੀਆਂ ਉਹਨਾਂ ਦੇ ਟੀਕਾ ਲੱਗਿਆ ਤਾਂ ਵੀ ਪਹਿਲੀ ਵਾਰ ਚ ਰਹੀਆਂ ਨੇ, ਵੀ
ਹਾਂ, ਰਿਪੀਟ ਵਾਲੀਆਂ। ਹਾਂ ਹਾਂ
ਕਰਾਉਣ ਨੂੰ ਵੱਧ ਨੇ।
ਕੰਸੈਪਸ਼ਨ ਕੰਸੈਪਸ਼ਨ ਰੇਟ ਆ ਜਿਹੜਾ ਵੀ ਉਹ ਪੂਰਾ ਵਧੀਆ ਹੈਗਾ।
ਹਾਂ ਇਹ ਹਾਂ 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 ਸ਼ੁਕਰਾਣੂ ਵੱਧ ਆ ਬਈ ਇਹਦੇ ਯਾਰ, ਸ਼ੁਕਰਾਣੂ ਵੱਧ।
ਠੀਕ ਹਾਂਜੀ, ਸਕਰਾਣੂ ਵੀ ਵੱਧ ਹੈਗੇ। ਠੀਕ ਆ।
ਹਾਂ, ਕਿ ਨਵਾਂ ਸਾਹਣ ਕਰਕੇ ਨਾ ਇਹ ਇਹ ਚੀਜ਼ ਦਾ ਫਰਕ ਪੈਂਦਾ ਗਾ।
ਹਾਂਜੀ। ਤੇ ਜੇ ਬਈ ਇਹ ਗੱਲ ਜਿਵੇਂ ਤੁਸੀਂ ਜਿਵੇਂ ਹੁਣ ਸਾਹਣ ਆਗਾ ਚੰਗਾ ਪੂਰਾ ਤੇ ਸਾਰੀਆਂ ਇਹਦੇ ਵਿੱਚ ਪੂਰੇ ਆਪਾਂ ਕਹਿ ਲਈਏ ਕੁਆਲਿਟੀਆਂ ਹੈਗੀਆਂ ਨੇ, ਤੇ ਬਈ ਆਪਾਂ ਕਹਿ ਲਈਏ ਵੀ ਲੋਕ ਕਿਉਂ ਨਹੀਂ ਇਹ ਪਾਸੇ ਵੀ ਆਹ ਸਾਹਣ ਕਣੀ ਕਿਉਂ ਨਹੀਂ ਉਹ ਕਰ ਰਹੇ ਹੈਗੇ, ਵੀ ਇਹਦਾ ਕੀ ਉਹ ਮਸਲਾ ਵੀ ਲੋਕਾਂ ਦੇ ਕਈ ਸਾਹਣ ਹੁੰਦੇ ਨੇ ਕਿ ਵੀ ਸਾਹਣ ਦੇਖਣ ਨੂੰ ਚੰਗੇ ਵੀ ਨਹੀਂ ਹੁੰਦੇ ਜਾਂ ਕਈਆਂ ਦਾ ਰਿਕਾਰਡ ਨਹੀਂ ਹੁੰਦਾ, ਵੀ ਉਹਨਾਂ ਦੇ ਲੋਕ ਉਹੀ ਟੀਕੇ ਲਵਾਈ ਜਾਂਦੇ ਆ, ਬਈ ਉਹ ਚੀਜ਼ ਦਾ ਫਰਕ ਕੀ ਹੁੰਦਾ ਹੈਗਾ?
ਹਾਂ ਹਾਂ ਬੋਲ।
ਬੋਲੇ।
ਚੱਲ ਬਈ।
ਇਹ ਆਏ ਆ ਬਈ ਕਈ ਵਾਰੀ ਗੱਲਬਾਤ ਜਿਵੇਂ ਕਈ ਵਾਰੀ ਕੋਈ ਜਿਵੇਂ ਹੁਣ ਵਿੱਚ ਸਾਹਨਾਂ ਦੀ ਐਡ ਹੋਈ ਹੁੰਦੀ ਆ ਵੱਧ ਹਨਾ, ਕਈ ਵਾਰੀ ਸੱਦ ਕੇ ਅਗਲਾ ਕਰਵਾ ਦਿੰਦਾ ਹੈਗਾ, ਤੇ ਉਹਨਾਂ ਸਾਨਾਂ ਦੇ ਟੀਕੇ ਵਿਕੀ ਜਾਂਦੇ ਨੇਗੇ। ਸਾਹਣ ਇੰਨੇ ਉਹ ਚੰਗੇ ਨਹੀਂ ਹੁੰਦੇ ਰਿਕਾਰਡ ਵਾਲੇ, ਚਾਰ ਚਾਰ ਪੰਜ ਪੰਜ ਸੌ ਦਾ ਟੀਕਾ ਵੇਚੀ ਜਾਂਦੇ ਨੇ ਉਹ। ਇਹ ਸਾਹਣ ਦੀ ਐਡ ਨਹੀਂ ਹੋਈ ਹੈਗੀ, ਠੀਕ ਆ। ਕਈ ਵਾਰੀ ਬੰਦੇ ਕੇ ਚੱਲ ਐਡ ਨਾਲ ਸਾਹਣ ਵੀ ਮੰਨ ਕੇ ਚੱਲ ਵੱਧ ਲੋਕ ਜਿਵੇਂ ਹੁਣ ਵੀਡੀਓ ਦੇਖਦੇ ਨੇ, YouTube ਦੇਖਦੇ ਨੇ, ਉਹ ਚੀਜ਼ ਦੇ ਕਾਰਨ ਅਗਲਾ YouTube ਤੋਂ ਦੇਖ ਕੇ ਸਿੱਧਾ ਟੀਕਾ ਭਰਾ ਲੈਂਦਾ ਗਾ ਤੇ ਉਹਨਾਂ ਦਾ ਰਿਕਾਰਡ ਚੰਗਾ ਨਹੀਂ ਹੁੰਦਾ ਗਾ। ਇਹ ਚੀਜ਼ ਕਰਕੇ ਸਾਹਣ ਦੀਆਂ ਬਰੀਕੀਆਂ ਦੇਖੀਆਂ ਸੀ ਵੀ, ਠੀਕ ਆ।
ਅੱਛਾ ਬਾਈ।
ਜਿਵੇਂ ਇਹਦੇ ਟੈਸਟੀਕਲ ਪਿੱਛੇ ਨੂੰ ਨੇ ਵੱਧ, ਇਹ ਚੀਜ਼ ਨਾਲ ਵੀ ਹੁਣ ਜਿਵੇਂ ਲੇਵਾ ਝੋਟੀ ਪਿੱਛੇ ਨੂੰ ਕੱਢੂਗੀ, ਜਦੋਂ ਆਪਾਂ ਵੇਚਣੀ ਹੈਗੀ ਹਨਾ, ਉਦੋਂ ਵੀ ਚੱਡਾ ਦਿਖਾਊਗੀ ਨਾ ਅਗਲਾ ਜਿਵੇਂ।
ਤੇ ਠੀਕ, ਹਾਂਜੀ ਹਾਂਜੀ, ਠੀਕ ਆ ਬਾਈ। ਤੇ ਤੇ ਬਈ ਮੈਂ ਤੁਹਾਡੀ ਗੱਲ ਪੂਰੀ ਕਰ ਦਿੰਦਾ। ਤੇ ਬਾਈ ਦੇ ਕਹਿਣ ਦਾ ਬਈ ਮਤਲਬ ਇਹ ਹੈਗਾ ਵੀ ਜਿਹੜੇ ਸਾਹਣ ਹੁੰਦੇ ਆ, ਵੀ ਨਾਮੀ ਬੰਦਾ ਹੁੰਦਾ ਕੋਈ ਵੀ, ਉਹ ਕੋਈ ਮਰਜ਼ੀ ਕਿਸੇ ਵੀ ਮਰਜ਼ੀ ਕਿੰਨੇ ਮਰਜ਼ੀ ਰਿਕਾਰਡ ਵਾਲਾ, ਚਾਹੇ ਘੱਟ ਵਾਲਾ ਵੱਧ ਵਾਲਾ, ਉਹ ਸਾਹਣ ਪਾ ਕੱਟਾ ਪਾ ਲਿਓ, ਉਹ ਸਾਹਣ ਬਣ ਜਾਂਦਾ ਤੇ ਉਹਦਾ ਐਂ ਸੀਮਨ ਵਿਕਣ ਲੱਗ ਜਾਂਦਾ ਬਈ ਐਡ ਐਡ ਦੇ ਸਿਰ ਤੇ ਇਹ।
ਹਾਂ ਬਈ, ਹਾਂ ਆਪਾਂ ਨਾਮੀ ਬੰਦੇ ਨੂੰ ਦੇਖ ਕੇ ਸੀਮਨ ਲੈ ਲੈਂਦੇ ਹੈਗੇ।
ਹਾਂਜੀ, ਤੇ ਬੰਦੇ ਦਾ ਵੀ ਨਾਮ ਦੇਖ ਕੇ ਸੀਮਨ। ਤੇ ਜਿਵੇਂ ਹੁਣ ਬਾਈ ਆਮ ਘਰ ਦਾ ਬੰਦਾ ਗਾ, ਜਮਾਂ ਛੋਟੇ ਘਰਾਂ ਚੋਂ ਉੱਠਿਆ ਹੋਇਆ ਗਾ, ਤੇ ਇਹਦੇ ਕੋਲ ਇੰਨੀ ਐਡ ਨਹੀਂ ਹੈਗੀ, ਜੇ ਆਪਾਂ ਕਹਿ ਲਈਏ ਵੀ ਐਡ ਤੇ ਪੈਸਾ ਬਾਈ ਨੇ ਲਾਇਆ ਨਹੀਂ ਹੈਗਾ, ਤੇ ਉਹਦੇ ਕਰਕੇ ਵੀ ਲੋਕਾਂ ਨੂੰ ਪਤਾ ਨਹੀਂ ਝੋਟੇ ਬਾਰੇ।
ਹਾਂ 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 ਉਹ ਕੁਆਲਿਟੀ ਦੇਖ ਕੇ ਆਪੇ ਹੀ ਆਉਣਗੇ ਬਈ ਯਾਰ, ਜਿਹਨੇ ਵਰਤਿਆ ਹਨਾ, ਕੁਆਲਿਟੀ ਦੇਖ ਕੇ ਉਹ ਹਾਂ ਆਸੇ ਪਾਸੇ ਵੀ ਦੱਸਣਗੇ ਉਹ।
ਜਿਨ੍ਹਾਂ ਨੇ ਵਰਤਿਆ ਉਹਨਾਂ ਨੂੰ ਤਾਂ ਪੂਰੀ ਤਸੱਲੀ ਆ। ਹਾਂ, ਉਹਨਾਂ ਨੂੰ ਤਾਂ ਤਸੱਲੀ ਹੋ ਗਈ। ਤੇ ਜਿਵੇਂ ਹੁਣ ਵੀ ਨਵੇਂ ਲੋਕ ਆ ਗਏ ਜਾਂ ਮੇਲਿਆਂ ਤੇ ਆਉਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਇਹ ਚੀਜ਼ ਬਾਰੇ।
ਹਾਂ।
ਤੇ ਹਾਂ, ਲਵਾ ਇੱਕ ਵਾਰੀ ਯਾਰ ਵਰਤ ਕੇ ਦੇਖਣਾ ਚਾਹੀਦਾ।
ਇੱਕ ਵਾਰੀ ਸਾਰਿਆਂ ਨੂੰ ਲਵਾਉਣਾ ਚਾਹੀਦਾ ਸੀ ਮੈਨੂੰ।
ਤੇ ਆਪਾਂ ਬਾਕੀ ਗਾਈ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਬਾਈ ਜੇ ਆਪਾਂ ਪਿੰਡਾਂ ਦੀ ਗੱਲਬਾਤ ਕਰੀਏ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆਪਾਂ ਜਾਂਦੇ ਰਹਿੰਦੇ ਆ ਬਾਈ?
ਫੱਤਾ, ਟਿੱਬੀ, ਕੋੜਾ, ਚੂੜੀਆ ਤੇ ਸੂਰਤੀਏ, ਕੁਸਲਾ, ਜਟਾਣਾ, ਰੋੜੀ ਤੇ ਇੱਧਰ 'ਚ ਹੀਰਕਾ ਹੋ ਗਿਆ, ਝੰਡੂਕਾ ਹੋ ਗਿਆ।
ਅੱਛਾ ਜੀ, ਅੱਛਾ, ਠੀਕ ਆ ਬਾਈ, ਠੀਕ ਆ ਬਾਈ, ਸਾਰੇ ਥਾਮੀ ਜਾਂਦੇ ਹੋ।
ਹਾਂ, ਆਪਾਂ ਵਗ ਜਾਂਦੇ ਹਾਂ ਬਈ ਸਾਰੇ ਕਿਤੇ।
ਤੇ ਬਾਈ ਇੱਕ ਤੁਹਾਡਾ ਨੰਬਰ ਬੋਲੋ ਯਾਰ।
ਹਾਂ ਹਾਂ। ਮੇਰਾ ਨੰਬਰ ਹੈ ਅਠਾਨਵੇਂ ਸੱਤ ਛਿਆਹਠ ਇਕਾਨਵੇਂ ਚਾਰ ਛਿਆਨਵੇਂ।
ਹਾਂਜੀ, ਠੀਕ ਆ ਬਾਈ।
ਹਾਂ
ਤੇ ਬਾਈ ਜੇ ਕਿਸੇ ਨੇ ਟੀਕਾ ਲਵਾਉਣਾ ਹੋਵੇ ਤਾਂ ਉਹ ਵੀ ਸੰਪਰਕ ਕਰ ਸਕਦਾ।
ਹਾਂ, ਪਰ ਇੱਕ ਵਾਰੀ ਲਵਾ ਕੇ ਦੇਖਣੇ ਦਾ ਟੀਕਾ, ਅਗਲੇ ਨੂੰ ਪਤਾ ਲੱਗ ਜੂਗਾ।
ਠੀਕ ਆ ਬਾਈ, ਸਾਰੀਆਂ ਦੇ ਨਹੀਂ ਕਹਿੰਦੇ ਆਪਾਂ ਵੀ ਇੱਕ ਮੱਝ ਦੇ ਲਵਾ ਲੈਣ, ਦਸ ਚੋਂ ਇੱਕ ਮੱਝ ਦੇ ਲਵਾ ਲੈਣ, ਆਪਾਂ ਨੂੰ ਰਿਜ਼ਲਟ ਪਤਾ ਲੱਗ ਜੂ, ਕਿਉਂਕਿ ਸਾਲ ਦੇ ਵਿੱਚ ਕੱਟੀ ਪੈਦਾ ਹੋਣ ਸਾਰੀ ਦੱਸ ਦਿੰਦੇ ਆ ਵੀ ਭਾਈ ਕੀ ਰੰਗ ਲਾਊਗੀ, ਆਪਾਂ ਜੇ ਪੰਜਾਬੀ ਭਾਸ਼ਾ 'ਚ ਕਹੀਏ।
ਹਾਂ, ਇੱਕ ਮੱਝ ਦੇ ਲਵਾ ਕੇ, ਹਾਂ ਹਾਂ ਹਾਂ, ਰਿਜ਼ਲਟ ਪਤਾ ਲੱਗ ਜੇ। ਹਾਂ ਹਾਂ, ਵੀ ਇੱਕ ਵਾਰੀ ਪਤਾ ਲੱਗ ਜਾਂਦਾ ਅਗਲੇ ਨੂੰ ਵੀ ਇੱਕ ਵਾਰੀ ਲਵਾ ਕੇ ਦੇਖੋ ਕਹਦੇ ਸੀਮਨ ਆਮ ਵੀ ਆਪਾਂ ਲਵਾ ਹੀ ਲੈਂਦੇ ਹਾਂ।
ਠੀਕ ਆ, ਠੀਕ ਆ ਬਾਈ। ਹਾਂ ਹਾਂ ਬਾਈ, ਆਮ ਵੀ ਲਵਾਉਣੀ ਆ ਯਾਰ।
ਹਾਂ,
ਬਾਕੀ ਬਾਈ ਰੇਟ ਵੀ ਜਾਇਜ਼ ਆ ਨਾ, ਕੋਈ ਐਂ ਤਾਂ ਹੈ ਨਹੀਂਗਾ ਵੀ ਭਾਈ ਆਪਾਂ ਨੂੰ ਵੀ ਬਰੀਡਰ ਦੇ ਕੋਲੋਂ ਹੀ ਵੀ ਪੰਜ ਸੌ ਦਾ ਜਾਂ ਹਜ਼ਾਰ ਦਾ ਮਿਲੂਗਾ।
ਰੇਟ ਵੀ ਜਾਇਜ਼ ਆ ਇਹਦਾ ਵੀ, ਕੋਈ ਨਹੀਂ ਗਾ। ਹਜ਼ਾਰ ਦਾ ਪਊ ਕਿ ਪੰਦਰਾਂ ਸੌ ਦਾ ਪਊਗਾ। ਹਾਂ
ਇਹ ਬਾਈ ਚਾਰ ਪੰਜ ਸੌ ਤੱਕ ਦਾ ਵੀ ਬੰਦੇ ਦਾ ਕੀ ਬੰਦੇ ਦੇ ਲੱਗ ਜੂ ਬਾਈ ਚਾਰ ਪੰਜ ਸੌ ਤੱਕ, ਇਦੋਂ ਵੱਧ ਲੱਗੂਗਾ?
ਹਾਂ ਹਾਂ, ਪੰਜ ਕੁ ਸੌ ਤਾਂ ਹੀ ਲੱਗ ਜੂਗਾ ਬਾਈ, ਅੱਗੇ ਉਹਦਾ ਪਤਾ ਲੱਗੂਗਾ ਵੀ ਦੂਰ ਆ ਕਿ ਨੇੜੇ ਆ।
ਅੱਛਾ ਬਾਈ, ਠੀਕ ਆ ਬਾਈ, ਦੂਰ ਨੇੜੇ ਦੇ ਹਿਸਾਬ ਨਾਲ ਰੇਟ ਹੋ ਜਾਊਗਾ ਵੀ।
ਹਾਂ ਹਾਂ, ਉਹ ਜਿਹਾ ਤੇਲ ਦਾ ਖਰਚਾ ਹੋਰ ਪੈ ਜਾਂਦਾ ਮਾੜਾ ਮੋਟਾ।
ਹਾਂ, ਤੇਲ ਖਰਚ ਉਹ ਤਾਂ ਬਈ ਚਲੋ ਫਿਰ ਲੈਣਾ ਹੀ ਆ, ਤੁਸੀਂ ਵੀ ਹੁਣ ਉਹ ਕਰੋਗੇ। ਤੇ ਬਈ ਪੰਜ ਸੌ ਰੁਪਏ ਤੱਕ ਤੁਹਾਡੇ ਘਰੇ ਸੀਮਨ ਆ ਜਿਹੜਾ ਲੱਗ ਜੂਗਾ। ਤੇ ਬਾਕੀ ਜੇ ਤੁਸੀਂ ਆਪਣੀ ਵੀਡੀਓ ਦੇਖ ਕੇ ਫੋਨ ਕਰੋਗੇ ਤਾਂ ਬਾਈ ਹੋਰੀ ਤੁਹਾਨੂੰ ਹੋਰ ਵੀ ਲੈਸ ਕਰਨਗੇ ਬਾਈ, ਕਰੋਗੇ ਫਿਰ?
ਹਾਂ, ਕਰ ਦਾਂਗੇ ਬਈ, ਕਰ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ ਬਾਈ। ਤੇ ਬਾਈ ਹੋਰੀ ਕਹਿੰਦੇ ਵੀ ਵੀਡੀਓ ਦੇਖ, ਹਾਂ, ਬੰਦੇ ਦਾ ਮਨ ਖੁਸ਼ ਹੋਣਾ ਚਾਹੀਦਾ, ਰਿਜ਼ਲਟ ਦੇਖਣਾ ਚਾਹੀਦਾ ਹਰੇਕ ਬੰਦੇ ਨੇ, ਕਿਉਂਕਿ ਨਵੀਂ ਚੀਜ਼ ਆ, ਨਵੀਂ ਚੀਜ਼ਾਂ ਦੇ ਨਵੇਂ ਬੰਦਿਆਂ ਨੂੰ ਮੂਹਰੇ ਆਊਗਾ ਤਾਂ ਹੀ ਆਪਾਂ ਕਹਿ ਲਈਏ ਬਰੀਡ ਤੇ ਸੁਧਾਰ ਹੋਊਗਾ।
ਅਗਲੇ ਦਾ ਮਨ ਖੁਸ਼ ਹੋਣਾ ਚਾਹੀਦਾ ਯਾਰ, ਆਪਾਂ ਨੂੰ ਕੋਈ ਨਹੀਂ। ਹਾਂ ਹਾਂ
ਤੇ ਠੀਕ ਆ ਬਾਈ, ਜੇ ਕਿਸੇ ਨੇ ਭਰਾ ਨੇ ਟੀਕਾ ਭਰਾਉਣਾ ਹੋਵੇ ਜਾਂ ਬਾਈ ਨੌਲੇਜ ਲੈਣੀ ਹੋਵੇ ਕਿਸੇ ਤਰ੍ਹਾਂ ਦੀ, ਉਹ ਵੀ ਬਾਈ ਦੇ ਦੋਗੇ?
ਹਾਂ ਹਾਂ, ਕੋਈ ਹਾਂ ਕੋਈ ਚੱਕਰ ਨਹੀਂ।
ਜੇ ਕਿਸੇ ਨੇ ਟੀ ਆਪਣੀ ਮੱਝ ਦੇ ਟੀਕਾ ਭਰਾਉਣਾ ਜਾਂ ਝੋਟੀ ਦੇ ਕੋਈ ਰਿਪੀਟਰ ਪਸ਼ੂ ਆ, ਉਹ ਚੀਜ਼ ਤੇ ਵੀ ਜੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਵੀ ਤੁਸੀਂ ਡਾਕਟਰ ਸਾਹਿਬ ਨੂੰ ਫੋਨ ਲਾ ਸਕਦੇ ਹੋ। ਤੇ ਡਾਕਟਰ ਸਾਹਿਬ ਦਾ ਇੱਕ ਵਾਰ ਨੰਬਰ ਬੋਲ ਦਿਓ ਜੀ ਦੁਬਾਰੇ।
ਅਠਾਨਵੇਂ ਸੱਤ ਛਿਆਹਠ ਇਕਾਨਵੇਂ ਚਾਰ ਛਿਆਨਵੇਂ।
ਠੀਕ ਹੈ ਜੀ। ਤੇ ਬਾਈ ਹੋਰਾਂ ਦਾ?
ਬੱਕਰੀਆਂ ਬਾਰੇ ਵੀ ਆਪਾਂ ਨੂੰ ਪੂਰਾ ਆਪਣੇ ਕੋਲ ਫਾਰਮ ਆ ਘਰੇ ਬੱਕਰੀਆਂ ਦਾ ਵੀ, ਬਰਬਰੀਆਂ ਦਾ ਫਾਰਮ ਆਪਣੇ ਕੋਲ ਘਰੇ।
ਅੱਛਾ ਜੀ, ਬੱਕਰੀਆਂ ਦਾ ਵੀ ਫਾਰਮ ਆ। ਤੇ ਬਈ ਬਾਈ ਡਾਕਟਰ ਆ ਕੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।